ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਨਗਰ ਤੋਂ ਅ, ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ, ਜਿਸ ਦੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਜੀ ਪ੍ਰਹਾਰ ਯੂ ਐਸ ਏ ਤੇ ਜਸਵਿੰਦਰ ਕੌਰ ਪ੍ਰਹਾਰ ਯੂ ਐਸ ਏ, ਜਿਹੜੇ ਇਹਨਾਂ ਦੇ ਸਰਪ੍ਰਸਤ ਨੇ, ਤੇ ਅਸੀਂ ਇੱਥੋਂ ਅ, ਇਹਦੇ ਸੇਵਾਦਾਰ ਜਸਵੀਰ ਸਿੰਘ ਜੀ ਪ੍ਰਧਾਨ, ਜਿਹੜੇ ਸੁਸਾਇਟੀ ਦੇ ਪ੍ਰਧਾਨ ਨੇ, ਤੇ ਸਰਜੀਤ ਸਿੰਘ ਜੀ ਜੋ ਸਾਡੇ ਸੁਸਾਇਟੀ ਦੇ ਕੈਸ਼ੀਅਰ ਨੇ, ਦਾਸ ਇਸ ਸੁਸਾਇਟੀ ਦਾ ਵਾਈਸ ਪ੍ਰਧਾਨ ਆ, ਤੇ ਸਾਡੇ ਨਾਲ ਮੈਂਬਰ ਹਰਜੀਤ ਸਿੰਘ ਜੀ ਭੱਟੀ ਸਾਹਿਬ, ਅ, ਪਰਮਜੀਤ ਸਿੰਘ ਜੀ ਡਮੁੰਡਾ ਤੇ ਹੋਰ ਸਾਥੀ ਸਾਡੇ ਜਿਹੜੇ ਅੱਜ ਇਸ Ghurial school ਦੇ ਹਾਈ school ਵਿੱਚ ਅਸੀਂ ਪਹੁੰਚੇ ਆ। ਸਰਦੀ ਦੇ ਮੌਸਮ ਨੂੰ ਦੇਖਦੇ ਹਾਂ, ਸਾਡਾ ਇੱਕੋ ਇੱਕ ਮਿਸ਼ਨ ਆ, ਜਿਹੜੇ ਸਕੂਲਾਂ ਦੇ ਵਿੱਚ ਅ, ਅੱਜ ਅੱਜ ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਨੂੰ ਵਰਦੀਆਂ ਜਿਹੜੀਆਂ ਉਹ ਵਧੀਆ ਨਹੀਂ ਉਪਲਬਧ ਹੋਈਆਂ ਆ, ਤੇ ਅਸੀਂ ਉਹਨਾਂ ਨੂੰ ਠੰਡ ਤੋਂ ਬਚਾਉਣ ਲਈ ਇੱਕ ਉਪਰਾਲਾ ਇਹ ਕਰ ਰਹੇ ਹਾਂ ਵੀ ਇਹਨਾਂ ਨੂੰ ਗਰਮ ਵਰਦੀਆਂ ਦਿੱਤੀਆਂ ਜਾਣ। ਔਰ ਅਸੀਂ ਇਹ ਲਗਭਗ ਦਸਾਂ ਕੁ ਸਕੂਲਾਂ ਦੇ ਵਿੱਚ ਇਹ ਅਸੀਂ ਕਰ ਚੁੱਕੇ ਹਾਂ। ਪਹਿਲਾਂ ਅਸੀਂ ਤੁਹਾਡੇ Ghurial ਦੇ ਪ੍ਰਾਇਮਰੀ school 'ਚ, ਡਮੁੰਡੇ 'ਚ, ਕਾਲਰੇ 'ਚ ਤੇ ਅੱਜ ਤੁਹਾਡੇ ਹਾਈ school 'ਚ, ਪਿੰਡ ਭੁੰਗਰਨੀ, ਅੱਤੋਵਾਲ ਤੇ ਇਸੇ ਤਰ੍ਹਾਂ ਪੋਸੀ, ਬਿੰਜੋਂ, ਤੇ ਇੱਦਾਂ ਅਸੀਂ ਕਾਫੀ ਸਕੂਲਾਂ ਨੂੰ ਜਿਹੜਾ ਇਹ ਲਿਆ। ਤੇ ਹੋਰ ਵੀ ਸਾਡੀ ਇਹ ਕੋਸ਼ਿਸ਼ ਆ, ਅੱਜ ਵੀ ਅਸੀਂ ਪਿੰਡ ਫਗਲਾਣੇ 'ਚ ਇਹ ਤੋਂ ਬਾਅਦ ਜਾਣਾ, ਵੱਡੋਂ ਜਾਣਾ, ਪਾਂਸਟਾ ਜਾਣਾ, ਅਸੀਂ ਉੱਥੇ ਵੀ ਇਹ ਵਰਦੀਆਂ ਦੇਣੀਆਂ। ਪਰ ਇਹ ਸਾਡੀ ਸੁਸਾਇਟੀ ਦਾ ਵੱਡਾ ਸਭ ਤੋਂ ਪਹਿਲਾਂ ਇੱਕੋ ਇੱਕ ਮਿਸ਼ਨ ਆ ਵੀ ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਦੀ ਇਸ ਤਰ੍ਹਾਂ ਦੀਆਂ ਸੇਵਾਵਾਂ ਦੇਣੀਆਂ, ਤੇ ਇਹ ਸਾਡਾ ਮਿਸ਼ਨ ਹੈ। ਤੇ ਉਹ ਤੋਂ ਬਾਅਦ ਅਗਲੇ ਮਿਸ਼ਨ ਸਾਡੇ ਜਿਹੜੇ ਆ ਵੈਲਫੇਅਰ ਦੇ ਹੋਰ ਵੀ ਨੇ। ਅਸੀਂ ਜਿਵੇਂ ਅੱਜ ਤੁਹਾਡੇ ਨਗਰ ਦੇ ਵਿੱਚ ਇੱਕ ਇੱਥੇ ਬੜਾ ਗਰੀਬ ਪਰਿਵਾਰ ਸੀ, ਜਿਹੜਾ ਕਿ ਇੱਕ ਛੰਨ ਦੇ ਥੱਲੇ ਹੀ ਗੁਜ਼ਾਰਾ ਕਰ ਰਿਹਾ ਸੀਗਾ ਔਰ ਬਿਰਧ ਉਹ ਬਜ਼ੁਰਗ ਸੀਗੇ, ਉਹਨਾਂ ਨੂੰ ਵੀ ਅਸੀਂ ਇੱਕ ਮਕਾਨ ਬਣਾ ਕੇ ਇਸ ਨਗਰ ਦੇ ਵਿੱਚ ਦੇ ਰਹੇ ਹਾਂ। ਉਹ ਬਣ ਰਿਹਾ, ਸਾਰੀ ਦਿਨ ਚੱਲ ਰਿਹਾ। ਸੋ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਕਈ ਹੋਰ ਵੀ ਮਕਾਨ ਬਣਾ ਕੇ ਦਿੱਤੇ ਨੇ, ਤੇ ਖਨੌੜੇ ਦੇ ਵਿੱਚ ਦਿੱਤੇ ਨੇ, ਭੁੰਗਰਨੀ 'ਚ ਦਿੱਤੇ ਨੇ ਤੇ ਹੋਰ ਇੱਕ ਦੋ ਪਿੰਡਾਂ 'ਚ ਵੀ ਦਿੱਤੇ ਨੇ। ਤੇ ਇਸ ਤਰ੍ਹਾਂ ਦੇ ਸਾਡੇ ਉਪਰਾਲੇ ਆ। ਤੇ ਅਸੀਂ ਜਿੱਥੇ ਸਕੂਲਾਂ ਦੀਆਂ ਬਿਲਡਿੰਗਾਂ ਵੀ ਖਸਤਾ ਹਾਲਤ 'ਚ ਨੇ, ਜਿਵੇਂ ਪਿੰਡ ਭੁੰਗਰਨੀ ਦਾ ਪ੍ਰਾਇਮਰੀ school ਸੀ, ਉਹਨੂੰ ਆਜ਼ਾਦੀ ਤੋਂ ਬਾਅਦ ਜਾਂ ਪਹਿਲਾਂ ਉਹਨੂੰ ਕੋਈ ਪੱਕਾ ਰਸਤਾ ਹੀ ਨਹੀਂ ਸੀ, ਅਸੀਂ ਉਹ ਇੰਟਰਲੋਕ ਲਾ ਕੇ ਰਸਤਾ ਬਣਾ ਕੇ ਦਿੱਤਾ ਔਰ school ਜਿਹੜਾ ਬਹੁਤ ਨੀਵਾਂ ਹੋ ਚੁੱਕਿਆ ਸੀ, ਉਹਦੇ ਕਮਰੇ ਤੇ ਉਹਦੇ ਵਿਹੜਾ ਵੀ ਤਿਆਰ ਕਰੋ। ਇਸ ਤਰ੍ਹਾਂ ਦੇ ਸਾਡੇ ਮਿਸ਼ਨ ਨੇ। ਸੋ ਅਸੀਂ ਆਸ ਰੱਖਦੇ ਹਾਂ ਕਿ ਡਾਕਟਰ ਸਾਹਿਬ ਵੀ ਸਾਡੇ ਨਾਲ ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿਣਗੇ। ਤੇ ਤੁਹਾਡਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਨਗਰ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਆਇਆਂ ਨੂੰ ਇਹ ਮਾਣ ਦਿੱਤਾ, ਔਰ ਸਾਰੇ ਬੱਚਿਆਂ ਦਾ ਵੀ ਬਹੁਤ ਧੰਨਵਾਦ। ਔਰ ਅੰਤ ਵਿੱਚ ਮੈਂ ਕਹੂੰਗਾ, ਬੱਚਿਓ, ਪੜ੍ਹਾਈ ਦੱਬ ਕੇ ਕਰੋ, ਵੱਡੇ ਅਫਸਰ ਬਣੋ, ਤੇ ਇਹੀ ਸਾਡਾ ਇੱਕ ਮਿਸ਼ਨ ਆ। ਅਸੀਂ ਤੁਹਾਤੋਂ ਇਹ ਚਾਹੁੰਦੇ ਹਾਂ, ਸੇਵਾਵਾਂ ਅਸੀਂ ਤੁਹਾਨੂੰ ਦੇਣੀਆਂ, ਸੋ ਪੜ੍ਹੋ, ਦੱਬ ਕੇ ਪੜ੍ਹੋ। ਵਾਹਿਗੁਰੂ ਜੀ ਕਾ ਖਾਲਸਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।